ਸਾਫ਼ ਸੁਥਰੀ ਕਿਰਤ ਸਾਨੂੰ ਸਮਝਾ ਦਿਓ। ਪਾਤਸ਼ਾਹ ਜੀ ਕਹਿਣ ਲੱਗੇ ਵੀ ਕਿਸੇ ਨਾਲ ਧੋਖਾ ਨਹੀਂ ਕਰਨਾ, ਕਿਸੇ ਨੂੰ ਸਸਤੀ ਚੀਜ਼ ਲਿਆ ਕੇ ਮਹਿੰਗੀ ਵੇਚਣੀ, ਮਾੜੀ ਚੀਜ਼ ਚੰਗੀ ਦੀ ਥਾਂ 'ਤੇ ਕੋਈ ਮਾੜੀ ਚੀਜ਼ ਦੇ ਦੇਣੀ, ਪੈਸੇ ਪੂਰੇ ਲੈ ਲੈਣੇ, ਇਹ ਕੰਮ ਨਾ ਕਰੋ। ਹਾਂ, ਤੁਸੀਂ ਆਪਣੇ ਖਰਚੇ ਜ਼ਰੂਰ ਕੱਢਣੇ ਆ। ਅੱਜ ਕੱਲ੍ਹ ਦੁਕਾਨਦਾਰ 5 ਰੁਪਈਆਂ ਦੀ ਲਿਆ ਕੇ ਚੀਜ਼ 50 ਰੁਪਈਆਂ ਦੀ ਵੇਚਣੀ ਚਾਹੁੰਦਾ ਹੈ। ਕਹਿੰਦੇ ਇਸ ਤਰ੍ਹਾਂ ਨਹੀਂ ਕਰਨਾ। ਇੱਕ ਸਤਿਗੁਰੂ ਜੀ ਕਹਿਣ ਲੱਗੇ ਵੀ ਦਸਵੰਧ ਕੱਢਣਾ ਹੈ। ਹਰ ਰੋਜ਼ ਜਿੰਨਾ ਤੁਹਾਡਾ ਦਸਵੰਧ ਬਣਦਾ ਨਾ, ਉਹ ਹਰ ਰੋਜ਼ ਦਸਵੰਧ ਕਿਸੇ ਚੰਗੇ ਪਾਸੇ ਲਾਉਣਾ। ਉਹ ਕਹਿਣ ਲੱਗੇ, ਪਾਤਸ਼ਾਹ ਠੀਕ ਹੈ, ਤੁਹਾਡੀ ਕਿਰਪਾ ਰਹੇ। ਤੇ ਸਤਿਗੁਰੂ ਜੀ ਕਹਿੰਦੇ ਫਿਰ ਤੁਸੀਂ ਚਿੰਤਾ ਨਹੀਂ ਕਰਨੀ। ਜਦੋਂ ਤੁਸੀਂ ਦਸਵੰਧ ਕੱਢਦੇ ਹੋ ਨਾ, ਤੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੁਹਾਡੇ ਅੰਗ ਸੰਗ ਹੋਣਗੇ। ਕਿਉਂਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਆਪਣੇ ਗੁਰਸਿੱਖਾਂ ਨੂੰ ਤਿੰਨ ਬਚਨ ਦਿੱਤੇ ਸਨ। ਉਹ ਜਿੱਥੇ ਜਾਂਦੇ ਸਨ, ਉੱਥੇ ਸਿੱਖਾਂ ਨੂੰ ਇਕੱਠੇ ਕਰਕੇ ਕਹਿੰਦੇ, ਭਾਈ ਧਰਮਸ਼ਾਲਾ ਬਣਾਓ। ਦੂਸਰਾ ਜਿਹੜਾ ਉਹਨਾਂ ਦਾ ਹੁਕਮ ਸੀ, ਧਰਮਸ਼ਾਲਾ ਵਿੱਚ ਬੈਠ ਕੇ ਸਤ ਸੰਗਤ ਕਰੋ। ਤੇ ਤੀਸਰਾ ਬਚਨ ਸੀ ਉਹਨਾਂ ਦਾ ਵੀ ਧਰਮਸ਼ਾਲਾ ਜਿੱਥੇ ਬਣੀ ਉੱਥੇ ਲੰਗਰ ਚਲਾਓ। ਹੁਣ ਜੇ ਲੰਗਰ ਚਲਾਵਾਂਗੇ, ਵੰਡ ਛਕਣ ਦੀ ਜਿਹੜੀ ਹੈ ਉਹ ਬਚਨ ਗੁਰੂ ਕਾ ਪੂਰਾ ਹੁੰਦਾ ਹੈ। ਧਰਮਸ਼ਾਲਾ ਵਿੱਚ ਸਤ ਸੰਗਤ ਕਰਾਂਗੇ, ਪਰਮੇਸ਼ਰ ਦੀ ਬੰਦਗੀ ਕਰਨ ਦਾ, ਨਾਮ ਜਪੋ ਦੇ ਬਚਨ ਜਿਹੜੇ ਉਹ ਪੂਰੇ ਹੁੰਦੇ ਨੇ। ਸਤਿਗੁਰੂ ਜੀ ਕਹਿਣ ਲੱਗੇ, ਗੁਰਸਿੱਖੋ, ਦਸਵੰਧ ਕੱਢਿਓ ਤੇ ਦਸਵੰਧ ਵੀ ਹਰ ਰੋਜ਼ ਕੱਢ ਕੇ ਉਹਨੂੰ ਚੰਗੇ ਪਾਸੇ ਲਾਉਣਾ ਹੈ ਤੇ ਸਤਿਗੁਰੂ ਕਿਰਪਾ ਕਰਨਗੇ, ਹਰ ਰੋਜ਼ ਤੁਹਾਡੀ ਕਮਾਈ ਵਿੱਚ ਵਾਧਾ ਹੋਊਗਾ। ਫਿਰ ਕੀ ਸੀ, ਗੁਰੂ ਦੀ ਕਿਰਪਾ ਹੋਈ, ਅੱਜ ਹੋਰ ਕੱਲ੍ਹ ਹੋਰ।
ਉਹ ਜਿਹੜੇ ਵਪਾਰੀ ਹਮੇਸ਼ਾ ਡਰਦੇ ਰਹਿੰਦੇ ਸੀ ਨਾ ਵੀ ਕਿਤੇ ਘਾਟਾ ਨਾ ਪੈ ਜਾਵੇ, ਕਿਤੇ ਕਰਜ਼ਾ ਨਾ ਸਿਰ ਹੋ ਜੇ, ਉਹ ਫਿਰ ਲੋਕਾਂ ਨੂੰ ਕਰਜ਼ਾ ਦੇਣ ਲੱਗ ਪਏ। ਪਰ ਇੱਕ ਗੱਲ ਕਿਹਾ ਕਰਨ ਵੀ ਭਾਈ, ਇਹਦਾ ਅਸੀਂ ਵਿਆਜ ਨਹੀਂ ਲੈਣਾ, ਜਿਵੇਂ ਤੁਹਾਨੂੰ ਲੋੜ ਹੈ ਰਕਮ ਲੈ ਜਾਓ, ਉਸੇ ਤਰੀਕੇ ਨਾਲ ਵਾਪਸ ਕਰ ਦਿਓ। ਔਰ ਉਹਨਾਂ ਨੇ ਬੜੀ ਸੇਵਾ ਕੀਤੀ ਗੁਰੂ ਸਾਹਿਬ ਜੀ ਦੇ ਚਰਨਾਂ 'ਚ ਰਹਿ ਕੇ। ਉਹਨਾਂ ਨੇ ਆਪਣਾ ਦਸਵੰਧ ਇਕੱਠਾ ਕਰਨਾ, ਇੱਕ ਥੈਲੀ ਸੀ, ਥੈਲੀ 'ਚ ਪਾ ਲੈਣਾ। ਉਹ ਕਹਿੰਦੇ ਅਸੀਂ ਉਡੀਕਦੇ ਨਹੀਂ, ਕਿਉਂਕਿ ਕੱਲ੍ਹ ਦਾ ਕੋਈ ਪਤਾ ਨਹੀਂ, ਕਦੋਂ ਮਨ ਬੇਈਮਾਨ ਹੋ ਜਾਵੇ ਪਤਾ ਨਹੀਂ। ਹਰ ਰੋਜ਼ ਉਹ ਦਸਵੰਧ ਵਿੱਚ ਹਿੱਸਾ ਪਾਉਂਦੇ ਸਨ ਤੇ ਸਤਿਗੁਰੂ ਜੀ ਨੇ ਕਿਰਪਾ ਕਰ ਦਿੱਤੀ, ਜਿਹੜੇ ਇੱਕ ਆਮ ਮਾਮੂਲੀ ਦੁਕਾਨਦਾਰ ਸੀ ਨਾ, ਉਹ ਚੰਗੇ ਵੱਡੇ ਵਪਾਰੀ ਬਣ ਗਏ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਦੇ ਅਸਥਾਨ ਤੇ ਦਿੱਲੀ ਸਿੱਖ ਨੇ ਆ ਕੇ ਅਰਦਾਸ ਕੀਤੀ। ਕਹਿਣ ਲੱਗਾ, ਪਾਤਸ਼ਾਹ ਕਿਰਪਾ ਕਰੋ, ਕਾਰੋਬਾਰਾਂ ਵਿੱਚ ਵਾਧੇ ਬਖਸ਼ੋ। ਆਪਾਂ ਆਮ ਵੀ ਅਰਦਾਸ ਕਰਦੇ ਹਾਂ ਨਾ। ਉੱਥੇ ਮਹਾਂਪੁਰਸ਼ ਸਨ ਕੋਈ ਬੜੇ, ਜਿਨ੍ਹਾਂ ਤੇ ਗੁਰੂ ਪਾਤਸ਼ਾਹ ਜੀ ਦੀ ਕਿਰਪਾ ਸੀ, ਉਹ ਵੀ ਦਰਸ਼ਨ ਕਰਨ ਆਏ। ਉਹਨਾਂ ਨੇ ਜਦੋਂ ਬੈਠੇ ਨਾ ਤੇ ਉਹ ਦੁਕਾਨਦਾਰ ਨੇ ਉਹਨਾਂ ਦੇ ਕੋਲੇ ਬੇਨਤੀ ਕੀਤੀ। ਕਹਿਣ ਲੱਗਾ, ਮਹਾਂਪੁਰਸ਼ੋ, ਤੁਹਾਡੇ ਕੋਲੇ ਬਹੁਤ ਸਾਰੀ ਸੰਗਤ ਆਈ ਹੋਈ ਹੈ ਤੇ ਅਸੀਂ ਚਾਹੁੰਦੇ ਹਾਂ ਵੀ ਇਹਨਾਂ ਨੂੰ ਕੁਛ ਨਾ ਕੁਛ ਛਕਾਇਆ ਜਾਵੇ। ਉਹ ਲੰਗਰ ਵਾਸਤੇ ਕੁਛ ਲਿਆਏ ਤੇ ਛਕਾ ਦਿੱਤਾ। ਤੁਸੀਂ ਕਦੇ ਜਾਓ ਨਾ ਸ਼ੀਸ਼ਗੰਜ ਸਾਹਿਬ, ਤੇ ਜਿੱਥੇ ਪੁਰਾਣੀ ਕੋਤਵਾਲੀ ਹੁੰਦੀ ਸੀ, ਅੱਜ ਕੱਲ੍ਹ ਲੰਗਰ ਹਾਲ ਬਣਿਆ ਹੋਇਆ। ਤੇ ਸਵੇਰੇ ਕਿਤੇ ਦੇਖਿਓ, ਲੋਕ ਟਰੱਕ ਭਰ ਭਰ ਕੇ ਸਮਾਨ ਦੇ ਲਿਆਉਂਦੇ ਆ। ਬਸ ਫਿਰ ਉਹ ਟਰੱਕ ਦਾ ਡਾਲਾ ਖੋਲ੍ਹ ਦਿੰਦੇ ਆ, ਜਿਹੜਾ ਆਈ ਗਿਆ ਉਹਨੂੰ ਉਹ ਖਾਣ ਪੀਣ ਵਾਸਤੇ ਦੇਈ ਜਾਂਦੇ ਆ। ਅਸੀਂ ਇੱਕ ਵਾਰੀ ਦੇਖਿਆ, ਉੱਥੇ ਇੱਕ ਕੈਂਟਰ ਭਰ ਕੇ ਲਿਆਏ ਸਮਾਨ ਦਾ, ਤੇ ਬਸ ਕੈਂਟਰ ਖੋਲ੍ਹ ਦਿੱਤਾ, ਲਓ ਜੀ, ਲਓ ਜੀ, ਸਤਿਨਾਮ ਸ੍ਰੀ ਵਾਹਿਗੁਰੂ ਜੀ ਕਹੋ ਜੀ। ਤੇ 5, 7, 10 ਮਿੰਟਾਂ 'ਚ ਕੈਂਟਰ ਵੰਡ ਦਿੱਤਾ। ਉਹ ਫਿਰ ਲਾਂਗਰੀ ਸਿੰਘ ਨੇ ਦੱਸਿਆ, ਕਹਿੰਦਾ ਜੀ ਇੱਥੇ ਤਾਂ ਐਵੇਂ ਚੱਲਦਾ ਰਹਿੰਦਾ ਹੈ, ਕੈਂਟਰ ਭਰ ਕੇ ਲਿਆਉਂਦੇ ਨੇ, ਆਹ ਜਿਹੜੇ ਵਿਚਾਰੇ ਗਰੀਬ ਗੁਰਬੇ ਹੈ, ਰਿਕਸ਼ਾ ਵਾਲੇ, ਹੋਰ ਦਿਹਾੜੀਦਾਰ, ਉਹ ਚਾਹ ਪੀਂਦੇ ਇਸ ਟਾਈਮ ਤੇ ਉਹ ਸਾਰੇ ਛਕ ਜਾਂਦੇ ਆ।
ਉਹ ਸੇਠ ਕਹਿਣ ਲੱਗਿਆ, ਜੀ ਇੱਕ ਅਰਦਾਸ ਕਰ ਦਿਓ ਮਹਾਂਪੁਰਸ਼ੋ, ਅਸੀਂ ਚਾਰ ਪੰਜ ਜਣੇ ਆ, ਕੁਛ ਤਾਂ ਅਸੀਂ ਸੀਸਗੰਜ ਜਾਂਦੇ ਹਾਂ, ਕੁਛ ਬੰਗਲਾ ਸਾਹਿਬ ਜਾਂਦੇ ਹਾਂ, ਜਿਨ੍ਹਾਂ ਦੇ ਘਰ ਉੱਧਰ ਨੇੜੇ ਹੈ, ਤੇ ਅਸੀਂ ਕਿਰਤ ਕਰਦੇ ਹਾਂ ਸਾਰਾ ਦਿਨ, ਤੇ ਸ਼ਾਮ ਨੂੰ ਅਸੀਂ ਹਿਸਾਬ ਲਾ ਕੇ ਉਹ ਜਿਹੜਾ ਦਸਵੰਧ ਹੁੰਦਾ ਨਾ ਇਕੱਠਾ ਕਰ ਲੈਂਦੇ ਹਾਂ, ਕੁਛ ਬੰਗਲਾ ਸਾਹਿਬ ਲੈ ਜਾਂਦੇ ਹਾਂ, ਕੁਛ ਸੀਸਗੰਜ ਲੈ ਜਾਂਦੇ ਹਾਂ ਤੇ ਗੁਰੂ ਕੇ ਲੰਗਰਾਂ 'ਚ ਪਾ ਦਿੰਦੇ ਹਾਂ। ਉਹ ਮਹਾਂਪੁਰਸ਼ ਕਹਿਣ ਲੱਗੇ, ਜੇ ਇਸੇ ਤਰ੍ਹਾਂ ਕਰਦੇ ਰਹੇ ਨਾ ਤੇ ਇੱਕ ਗੱਲ ਨੋਟ ਕਰ ਲਿਓ, ਜ਼ਿੰਦਗੀ 'ਚ ਕਦੇ ਘਾਟਾ ਨਹੀਂ ਪਊਗਾ ਤੁਹਾਨੂੰ। ਉਹ ਕਹਿਣ ਲੱਗੇ, ਜੀ ਕਾਰੋਬਾਰ ਬਹੁਤ ਵਧੀਆ, ਅਸੀਂ ਜਦੋਂ ਇੱਥੋਂ ਜਾਂਦੇ ਹਾਂ ਨਾ ਤੇ ਗਾਹਕ ਸਾਨੂੰ ਉਡੀਕਦੇ ਹੁੰਦੇ ਨੇ ਦੁਕਾਨਾਂ 'ਤੇ। ਬੜੀ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਇਹ ਕਿਰਪਾ ਇਸੇ ਤਰ੍ਹਾਂ ਬਣੀ ਰਹੇ। ਗੁਰਬਾਣੀ ਦੇ ਅੰਦਰ ਇੱਕ ਫਰਮਾਨ ਆਉਂਦਾ ਹੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਕਹਿੰਦੇ ਸਤਿਗੁਰੂ ਨਾ ਆਪਣੇ ਸਿੱਖ ਦੇ ਬੰਧਨ ਕੱਟਦਾ ਹੈ, ਪਰ ਇੱਕ ਸ਼ਰਤ ਰੱਖੀ ਹੈ। ਕਹਿਣ ਲੱਗੇ, ਗੁਰੂ ਕਾ ਸਿੱਖ ਵਿਕਾਰ ਕਰਨ ਤੋਂ ਹਟ ਜੇ, ਮਾੜੇ ਕੰਮਾਂ ਤੋਂ ਹਟ ਜਾਵੇ ਤੇ ਸਤਿਗੁਰੂ ਉਹਦੇ ਬੰਧਨ ਕੱਟ ਦਿੰਦੇ ਆ। ਜੇ ਤਾਂ ਅੱਜ ਮੱਥਾ ਟੇਕ ਕੇ ਗਿਆ, ਪਾਤਸ਼ਾਹ ਜੀ ਆਹ ਗਲਤੀ ਹੋਈ ਹੈ, ਕੱਲ੍ਹ ਨੂੰ ਫੇਰ ਉਹੀ ਗਲਤੀ ਕਰ ਲਈ, ਉਹ ਤਾਂ ਜਾਣ ਬੁੱਝ ਕੇ ਹੁੰਦਾ ਹੈ। ਜਿਹੜਾ ਅਣਜਾਣਪੁਣੇ ਵਿੱਚ ਕੋਈ ਭੁੱਲ ਹੋ ਜਾਂਦੀ ਹੈ ਨਾ, ਉਹਨੂੰ ਸਤਿਗੁਰੂ ਬਖਸ਼ ਦਿੰਦੇ ਆ, ਫਿਰ ਉਹਨੂੰ ਸਮਝਾ ਦਿੰਦੇ ਆ, ਭਾਈ ਕੱਲ੍ਹ ਤੋਂ ਆਹ ਕੰਮ ਨਾ ਕਰੀਂ। ਜਿਹੜਾ ਸਮਝ ਜਾਂਦਾ ਹੈ, ਪਿਛਲੇ ਔਗਣ ਉਹਦੇ ਸਤਿਗੁਰੂ ਕੱਟ ਦਿੰਦੇ। ਜਿਹੜੇ ਵਿਕਾਰਾਂ ਦੇ ਬੰਧਨ ਪਏ ਹੋਏ ਆ ਨਾ, ਉਹ ਸਤਿਗੁਰੂ ਜਦੋਂ ਕਿਰਪਾ ਕਰਦੇ ਆ, ਬੰਧਨ ਤਾਂ ਕੱਟੇ ਜਾਂਦੇ ਆ, ਪਰ ਸਤਿਗੁਰੂ ਜੀ ਕਹਿੰਦੇ ਤੂੰ ਅੱਗੇ ਵਾਸਤੇ ਸਮਝਣ ਦੀ ਕੋਸ਼ਿਸ਼ ਕਰ ਵੀ ਫੇਰ ਇਹ ਗੁਨਾਹ ਨਾ ਕਰ। ਉਹ ਮਹਾਂਪੁਰਸ਼ ਕਹਿਣ ਲੱਗੇ, ਬਸ ਤੁਸੀਂ ਜਿਹੜੇ ਪਾਸੇ ਲੱਗੇ ਹੋ ਇਹਦੇ ਨਾਲ ਇੱਕ ਚੀਜ਼ ਹੋਰ ਜੋੜ ਲਓ। ਕਹਿਣ ਲੱਗੇ, ਜੀ ਦੱਸੋ। ਕਹਿਣ ਲੱਗੇ, ਇੱਕ ਤਾਂ ਮਾਣ ਨਹੀਂ ਕਰਨਾ ਕਿ ਅਸੀਂ ਬੰਗਲਾ ਸਾਹਿਬ ਆ ਕੇ ਜੀ ਆਹ ਸੇਵਾ ਕਰਦੇ ਹਾਂ। ਇਹ ਗੱਲ ਕਿਉਂ ਪਿਤਾ ਜੀ? ਇਹ ਤੁਸੀਂ ਜਿਹੜਾ ਕੁਛ ਬਖਸ਼ਿਆ ਨਾ, ਉਹਦੇ ਵਿੱਚੋਂ ਹੀ ਅਸੀਂ ਸੇਵਾ ਕਰ ਰਹੇ ਹਾਂ। ਜਿਹੜਾ ਤੁਸੀਂ ਦਿੱਤਾ ਨਾ, ਇਹ ਤੁਹਾਡੇ ਦਿੱਤੇ ਹੋਏ ਚੋਂ ਅਸੀਂ ਆਹ ਸੇਵਾ ਕਰਨ ਆਏ ਹਾਂ, ਤੇ ਇੰਨੀ ਕੁ ਸੇਵਾ ਆਹ ਸਾਡੀ ਭੇਟਾ ਮਨਜ਼ੂਰ ਕਰਿਓ, ਮਾਣ ਨਾ ਕਰਿਓ।
ਤੇ ਇੱਕ ਕਿਰਤ ਜਿਹੜੀ ਆਪਣੀ ਸੱਚੀ ਸੁੱਚੀ ਰੱਖਿਓ। ਤੀਸਰੀ ਗੱਲ ਉਹਨਾਂ ਨੇ ਕਿਹਾ, ਕਹਿੰਦੇ ਜੀ ਇਹਦੇ ਨਾਲ ਸਿਮਰਨ ਕਰਨਾ ਹੈ, ਬੰਦਗੀ ਕਰਨੀ। ਜਦੋਂ ਤੁਸੀਂ ਗੁਰੂ ਕਾ ਲੰਗਰ ਲਾਉਂਦੇ ਹੋ ਨਾ, ਉਦੋਂ ਵੀ ਉਸ ਪਰਮੇਸ਼ਰ ਨੂੰ ਚੇਤੇ ਰੱਖੋ, ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਕਹੋ, ਪਾਤਸ਼ਾਹ ਜੀ, ਇਹ ਤੁਹਾਡਾ ਦਿੱਤਾ ਹੋਇਆ ਹੈ, ਮੇਰਾ ਇਹਦੇ 'ਚ ਕੁਛ ਨਹੀਂ। ਤੇ ਜਦੋਂ ਦੁਕਾਨ ਖੋਲ੍ਹਦੇ ਹੋ, ਦੁਕਾਨ ਤੇ ਬਹਿੰਦੇ ਹੋ ਨਾ, ਉਦੋਂ ਵੀ ਕਹੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਤੁਸੀਂ ਕਿਰਪਾ ਕਰਿਓ, ਆਹ ਗੱਲਾ ਜਿਹੜਾ ਤੁਹਾਡਾ ਹੈ, ਤੁਸੀਂ ਹੱਥ ਦੇ ਕੇ ਰੱਖਣਾ ਸਾਨੂੰ ਕਿਸੇ ਮਾੜੇ ਕੰਮਾਂ ਤੋਂ। ਅਸੀਂ ਕੋਈ ਬੇਈਮਾਨੀ ਨਾ ਕਰ ਲਈਏ, ਤੁਸੀਂ ਕਿਰਪਾ ਕਰਨੀ। ਮੈਂ ਅੱਜ ਹੀ ਸੁਣਿਆ ਸੀ, ਕੋਈ ਵਿਦਵਾਨ ਕਥਾ ਕਰ ਰਿਹਾ ਸੀ, ਕਹਿੰਦੇ ਰਾਗੀ ਸਿੰਘ ਨਾ ਜੋ ਭਾਵਨਾ ਵਾਲੇ ਸੀ, ਭਾਵਨਾ ਬਣਾਉਣੀ ਚਾਹੀਦੀ ਹੈ। ਜੇ ਤੁਹਾਡੀ ਭਾਵਨਾ ਬਣੀ ਹੈ ਨਾ, ਤੁਹਾਡਾ ਪ੍ਰੇਮ ਹੈ, ਤੇ ਤੁਹਾਡੇ ਰਿਸ਼ਤੇਦਾਰ ਵੀ ਤੁਹਾਡੇ ਨੇ, ਸਾਕ ਸੰਬੰਧੀ ਵੀ ਤੁਹਾਡੇ ਹੈ, ਮਿੱਤਰ ਦੋਸਤ ਵੀ ਤੁਹਾਡੇ ਹੈ। ਜੇ ਤੁਹਾਡੇ ਮਨ 'ਚ ਪ੍ਰੇਮ ਨਹੀਂ ਤੇ ਕੋਈ ਨਹੀਂ ਤੁਹਾਡਾ। ਕਹਿੰਦੇ ਉਹ ਸ਼ਬਦ ਪੜ੍ਹ ਰਿਹਾ ਸੀ ਰਾਗੀ ਸਿੰਘ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ। ਤੇ ਕਹਿੰਦੇ ਇੱਕ ਨਾਸਤਿਕ ਬੰਦਾ ਉੱਠ ਕੇ ਕਹਿਣ ਲੱਗਿਆ, ਜੀ ਉਦੋਂ ਬੈਠੇ ਸਨ ਸੋਢੀ ਪਾਤਸ਼ਾਹ ਤੇ ਅੱਜ ਤੇ ਨਹੀਂ ਬੈਠੇ, ਤੁਸੀਂ ਅੱਜ ਵੀ ਉਹੀ ਸ਼ਬਦ ਪੜ੍ਹੀ ਜਾਂਦੇ ਹੋ, ਬੈਠੇ ਸੋਢੀ ਪਾਤਸ਼ਾਹ, ਅੱਜ ਕਿੱਥੇ ਨੇ? ਉਹ ਰਾਗੀ ਸਿੰਘ ਕਹਿਣ ਲੱਗਾ, ਤੁਹਾਨੂੰ ਦਿਸਦੇ ਨਹੀਂ? ਕਹਿਣ ਲੱਗਾ, ਜੀ ਮੈਨੂੰ ਤਾਂ ਨਹੀਂ ਦਿਸਦੇ। ਉਹ ਕਹਿਣ ਲੱਗਾ, ਭਾਵਨਾ ਬਣਾ, ਅੱਜ ਵੀ ਸੋਢੀ ਪਾਤਸ਼ਾਹ ਹਾਜ਼ਰ ਨੇ। ਜਦੋਂ ਸਾਡੀ ਭਾਵਨਾ ਬਣ ਗਈ ਨਾ, ਤੇ ਕਲਗੀਆਂ ਵਾਲੇ ਪਾਤਸ਼ਾਹ ਸਾਡੇ ਅੰਗ ਸੰਗ ਸਾਨੂੰ ਨਜ਼ਰ ਆਉਣਗੇ। ਸੰਤ ਬਾਬਾ ਨੰਦ ਸਿੰਘ ਜੀ ਨੇ ਇੱਕ ਵਾਰੀ ਇੱਕ ਗੱਲ ਕਹੀ ਸੀ, ਕਹਿਣ ਲੱਗੇ, ਭਾਈ ਸੰਗਤ ਬਹੁਤ ਇਕੱਠੀ ਹੋਈ, ਕਹਿਣ ਲੱਗੇ, ਮਹਾਂਪੁਰਸ਼ੋ ਦੱਸੋ ਕਿਹੜੀ ਚੀਜ਼ ਦੀ ਲੋੜ ਹੈ, ਕਿਹੜੀ ਭੇਟਾ ਕਰੀਏ? ਮਹਾਂਪੁਰਸ਼ ਕਹਿਣ ਲੱਗੇ, ਭਾਈ ਮੈਨੂੰ ਬਸਤਰ ਨਹੀਂ ਚਾਹੀਦੀ, ਮੈਨੂੰ ਮਾਇਆ ਨਹੀਂ ਚਾਹੀਦੀ, ਮੈਨੂੰ ਕੋਈ ਹੋਰ ਖਾਣ ਪੀਣ ਦੇ ਪਦਾਰਥ ਨਹੀਂ ਚਾਹੀਦੇ। ਤੇ ਕਹਿਣ ਲੱਗੇ, ਮਹਾਂਪੁਰਸ਼ੋ ਫਿਰ ਤੁਸੀਂ ਦੱਸੋ ਚਾਹੀਦਾ ਕੀ ਹੈ? ਤੇ ਮਹਾਂਪੁਰਸ਼ ਕਹਿਣ ਲੱਗੇ, ਮੈਨੂੰ ਤੁਹਾਡਾ ਪ੍ਰੇਮ ਚਾਹੀਦਾ ਹੈ, ਤੁਹਾਡੀ ਭਾਵਨਾ ਬਣੀ ਹੋਵੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨਾਲ, ਬਸ ਮੈਨੂੰ ਇਹੋ ਹੀ ਚਾਹੀਦਾ ਹੈ। ਮੈਂ ਵੀ ਇਹੋ ਕੋਸ਼ਿਸ਼ ਕਰ ਰਿਹਾ ਕਿ ਤੁਹਾਡੀ ਭਾਵਨਾ ਬਣੇ ਤੇ ਤੁਸੀਂ ਵੀ ਅਰਦਾਸ ਕਰੋ ਕਿ ਮੇਰੀ ਵੀ ਭਾਵਨਾ ਬਣੀ ਰਹੇ। ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਕਿਰਪਾ ਕਰਨ, ਉਹ ਮੇਰਾ ਹੱਥ ਨਾ ਛੱਡਣ। ਜੇ ਤੁਸੀਂ ਤੁਰੇ ਜਾਂਦੇ ਹੋ ਨਾ ਤੇ ਤੁਹਾਨੂੰ ਕੋਈ ਠੇਡਾ ਲੱਗ ਗਿਆ ਤੇ ਠੇਡਾ ਲੱਗਣ ਤੋਂ ਬਾਅਦ ਤੁਸੀਂ ਡਿੱਗੇ ਨਹੀਂ, ਇਹ ਸਮਝ ਲਓ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਸਾਡੀ ਬਾਂਹ ਫੜ ਲਈ।
ਜੇ ਤੁਸੀਂ ਤੁਰੇ ਜਾ ਰਹੇ ਹੋ ਨਾ, ਠੇਡਾ ਵੱਜਿਆ ਤੇ ਤੁਸੀਂ ਡਿੱਗੇ ਨਹੀਂ ਧਰਤੀ ਤੇ, ਇਹ ਸਮਝ ਲਓ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਤੁਹਾਡੀ ਬਾਂਹ ਫੜੀ ਹੋਈ ਹੈ। ਜੇ ਕੋਈ ਵੱਡਾ ਤੋਂ ਵੱਡਾ ਵਕਤ ਪੈ ਗਿਆ ਨਾ, ਤੇ ਉਹਦੇ ਵਿੱਚ ਤੁਸੀਂ ਉਲਝੇ ਨਹੀਂ, ਇਹ ਸਮਝ ਲਓ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਹੱਥ ਦੇ ਕੇ ਤੁਹਾਨੂੰ ਕੱਢ ਲਿਆ। ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਤੁਹਾਡੀ ਬਾਂਹ ਘੁੱਟ ਕੇ ਫੜੀ ਹੋਈ ਹੈ, ਤੁਹਾਨੂੰ ਉੱਥੇ ਡੋਲਣ ਨਹੀਂ ਦਿੱਤਾ। ਅੱਜ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ, ਅੰਮ੍ਰਿਤ ਵੇਲੇ ਪਵਿੱਤਰ ਹੁਕਮ ਦੇ ਵਿੱਚ ਵੀ ਇਹੋ ਹੀ ਸਿੱਖਿਆ ਬਖਸ਼ਿਸ਼ ਕੀਤੀ ਹੈ। ਇੱਕ ਵਾਰ ਮਨ ਬਿਰਤੀਆਂ ਨੂੰ ਸਤਿਗੁਰੂ ਜੀ ਦੇ ਚਰਨਾਂ ਨਾਲ ਜੋੜੋ, ਰਸਨਾ ਪਵਿੱਤਰ ਕਰੋ ਤੇ ਹਾਜ਼ਰੀਆਂ ਪਾਤਸ਼ਾਹ ਜੀ ਦੇ ਚਰਨਾਂ 'ਚ ਲੱਗਣ। ਇੱਕ ਵਾਰ ਗੱਜ ਕੇ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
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 ਸੂਹੀ ਮਹੱਲਾ ਪੰਜਵਾਂ। ਅੱਜ ਦਾ ਸਤਿਗੁਰਾਂ ਦਾ ਫਰਮਾਨ ਜਿਹੜਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ। ਇਹ ਪਵਿੱਤਰ ਸ਼ਬਦ ਜਿਹੜਾ ਹੈ, ਸੂਹੀ ਰਾਗ ਦਾ ਸ਼ਬਦ ਹੈ। ਤੇ ਪੰਜਵੇਂ ਪਾਤਸ਼ਾਹ ਬਾਣੀ ਕੇ ਬੋਹਿਥ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਆਪਣੀ ਰਸਨਾ ਤੋਂ ਇਹ ਸ਼ਬਦ ਉਚਾਰਨ ਕੀਤਾ ਹੈ। ਪਾਤਸ਼ਾਹ ਜੀ ਕਿਰਪਾ ਕਰਦੇ ਨੇ। ਗੁਰ ਆਪਣੇ ਉੱਪਰ ਬਲ ਜਾਈਐ, ਆਪਣੇ ਗੁਰੂ ਤੋਂ ਕੁਰਬਾਨ ਜਾਣਾ ਚਾਹੀਦਾ ਹੈ। ਕਿੰਨਾ ਮਹਾਨ ਸਾਡੇ ਸਤਿਗੁਰੂ, ਜਿਨ੍ਹਾਂ ਨੇ ਅਸਥਿਰਤਾ ਬਣਾ ਕੇ ਰੱਖੀ ਹੈ, ਜਿਨ੍ਹਾਂ ਨੇ ਸਾਡੀ ਭਾਵਨਾ ਬਣਾਉਣ ਵਾਸਤੇ ਨਾ 250 ਸਾਲ ਲਾ ਦਿੱਤੇ 10 ਜਾਮਿਆਂ ਦੇ ਵਿੱਚ, ਕਿਉਂਕਿ ਜੋਤ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਵਾਲੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਉਹੀ ਜੋਤ ਹੈ। ਲੰਮਾ ਸਮਾਂ ਸਰੀਰ ਧਾਰਨ ਕਰਕੇ ਧਰਤੀ ਤੇ ਆ ਕੇ ਸਾਡੀ ਭਾਵਨਾ, ਸਾਡਾ ਪ੍ਰੇਮ ਬਣਾਉਣ ਵਾਸਤੇ ਉਹਨਾਂ ਨੇ ਇੰਨਾ ਸਮਾਂ ਲਾਇਆ। ਸਾਨੂੰ ਆਪਣੇ ਸਤਿਗੁਰਾਂ ਤੋਂ ਕੁਰਬਾਨ ਜਾਣਾ ਚਾਹੀਦਾ ਹੈ। ਆਠ ਪਹਿਰ ਹਰ ਹਰ ਜਸ ਗਾਈਐ, ਅੱਠੋਂ ਪਹਿਰ ਪਰਮੇਸ਼ਰ ਦੀ ਬੰਦਗੀ ਕਰਨੀ ਹੈ, ਆਪਣੇ ਗੁਰੂ ਤੋਂ ਕੁਰਬਾਨ ਜਾਣਾ ਹੈ ਤੇ ਅੱਠੋਂ ਪਹਿਰ ਪਰਮੇਸ਼ਰ ਦੀ ਬੰਦਗੀ ਕਰਨੀ ਹੈ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਆਪਣੇ ਉਸ ਮਾਲਕ ਨੂੰ ਚੇਤੇ ਰੱਖਣਾ ਹੈ, ਉਹਦੇ ਗੁਣ ਗਾਇਨ ਕਰਨੇ ਹੈ। ਸਗਲ ਘਟਾਂ ਕਾ ਅੰਤਰਜਾਮੀ, ਜਿਹੜਾ ਸਾਰਿਆਂ ਦੇ ਅੰਦਰ ਦੀ ਜਾਣਨ ਵਾਲਾ ਹੈ। ਸਤਿਗੁਰੂ ਜੀ ਕਹਿੰਦੇ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸਭਨਾਂ ਦੇ ਅੰਦਰ ਦੀ ਜਾਣਨ ਵਾਲਾ ਹੈ, ਉਸ ਤੋਂ ਕੁਰਬਾਨ ਜਾਣਾ ਹੈ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਜਦੋਂ ਉਹਦੇ ਕਮਲ ਵਰਗੇ ਚਰਨਾਂ ਦਾ ਪ੍ਰੀਤ ਪਿਆਰ ਹਿਰਦੇ ਵਿੱਚ ਵਸ ਗਈ ਨਾ, ਸਾਚੀ ਪੂਰਨ ਨਿਰਮਲ ਰੀਤ, ਸੱਚੀ ਤੇ ਸੰਪੂਰਨ ਮਰਯਾਦਾ ਜੀਵਨ ਦੀ ਬਣ ਗਈ। ਪਵਿੱਤਰ ਮਰਯਾਦਾ ਜਿਹੜੀ ਹੈ ਨਾ, ਗੁਰੂ ਕੇ ਬਚਨਾਂ ਦੇ ਰਾਹੀਂ ਸਮਝ ਆ ਗਈ ਕਿ ਜੀਵਨ ਕਿਵੇਂ ਜਿਉਣਾ ਹੈ ਤੇ ਵਧੀਆ ਜੀਵਨ ਕਿਵੇਂ ਜਿਉਣਾ ਹੈ। ਬੱਚਾ ਸਕੂਲ ਵਿੱਚ ਜਾਂਦਾ ਨਾ, ਤੇ ਜਦੋਂ ਸਕੂਲ 'ਚ ਜਾਂਦਾ, ਉਹਨੂੰ ਬੈਠਣ ਦਾ, ਉਹਨੂੰ ਦੂਸਰਿਆਂ ਨਾਲ ਮਿਲਣ ਦਾ, ਉਹਨੂੰ ਪ੍ਰੇਮ ਭਾਵਨਾ ਕਿਵੇਂ ਰੱਖਣੀ ਹੈ, ਉਹ ਤੱਪੜ 'ਤੇ ਬੈਠ ਕੇ ਉਹਨੂੰ ਸਿਖਾਈ ਜਾਂਦੀ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਨੇ, ਕਹਿੰਦੇ ਜਦੋਂ ਚਰਨਾਂ ਉਸ ਪਰਮੇਸ਼ਰ ਦੇ ਕਮਲ ਵਰਗੇ ਚਰਨਾਂ, ਗੁਰੂ ਕੇ ਕਮਲ ਵਰਗੇ ਚਰਨਾਂ ਦੀ ਪ੍ਰੀਤ ਹਿਰਦੇ 'ਚ ਵਸੀ, ਜੀਵਨ ਦੀ ਮਰਯਾਦਾ ਸੋਹਣੀ ਬਣ ਗਈ। ਸੰਤ ਪ੍ਰਸਾਦ ਵਸੈ ਮਨ ਮਾਹੀ। ਪਰ ਪਰਮੇਸ਼ਰ ਦੀ ਬੰਦਗੀ ਜਿਹੜੀ ਹੈ ਨਾ, ਉਹ ਸਤਸੰਗੀਆਂ ਦੀ ਸੰਗਤ ਵਿੱਚੋਂ ਹਿਰਦੇ ਵਿੱਚ ਵਸਦੀ ਹੈ। ਜਿਹੜੇ ਪਰਮੇਸ਼ਰ ਦੀ ਬੰਦਗੀ ਕਰਨ ਵਾਲੇ ਆ ਨਾ, ਉਹਨਾਂ ਦੀ ਸੰਗਤ ਵਿੱਚ ਬੈਠ ਕੇ ਇਹ ਦਾਤ ਝੋਲੀ ਵਿੱਚ ਪੈਂਦੀ ਹੈ। ਜਨਮ ਜਨਮ ਕੇ ਕਿਲਵਿਖ ਜਾਹੀ, ਤੇ ਜਿਨ੍ਹਾਂ ਨੂੰ ਸਿਮਰਨ ਬੰਦਗੀ ਦੀ ਦਾਤ ਮਿਲ ਗਈ, ਜਨਮਾਂ ਜਨਮਾਂਤਰਾਂ ਦੀ ਵਿਕਾਰ ਪਾਪਾਂ ਦੀ ਜਿਹੜੀ ਮੈਲ ਲੱਗੀ ਪਈ ਹੈ ਨਾ ਇਸ ਮਨ ਨੂੰ, ਉਹ ਸਾਰੀ ਧੋਤੀ ਜਾਂਦੀ ਹੈ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਇਹ ਦੀਨਾਂ ਗਰੀਬਾਂ ਤੇ ਦਇਆ ਕਰਨ ਵਾਲੇ ਪ੍ਰਭੂ ਕਿਰਪਾ ਕਰ, ਹੇ ਦਿਆਲੂ ਪ੍ਰਭੂ ਸਾਡੇ ਤੇ ਵੀ ਕਿਰਪਾ ਕਰ। ਨਾਨਕ ਮੰਗੈ ਸੰਤ ਰਵਾਲਾ। ਧੰਨ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਅਖੀਰਲੀ ਪੰਕਤੀ ਵਿੱਚ ਗੁਰੂ ਨਾਨਕ ਨਾਮ ਦੀ ਮੋਹਰ ਲਾ ਕੇ ਕਹਿੰਦੇ ਨੇ, ਅਕਾਲ ਪੁਰਖ ਵਾਹਿਗੁਰੂ, ਮੈਂ ਤੇਰੇ ਦਰ ਤੋਂ ਨਾਮ ਜਪਣ ਵਾਲਿਆਂ ਦੀ ਚਰਨਾਂ ਦੀ ਧੂੜੀ ਮੰਗਦਾ, ਤੁਸੀਂ ਕਿਰਪਾ ਕਰ ਦਿਓ, ਸਤਸੰਗੀਆਂ ਦੀ ਚਰਨਾਂ ਦੀ ਧੂੜ ਬਖਸ਼ ਦਿਓ। ਹੁਣ ਜੇ ਆਪਾਂ ਸਤਸੰਗ ਦੇ ਵਿੱਚ ਆਵਾਂਗੇ ਤਾਂ ਹੀ ਚਰਨ ਧੂੜ ਪ੍ਰਾਪਤ ਹੋਊਗੀ ਨਾ। ਠੇਕੇ ਤੇ ਜਾਣ ਵਾਲੇ ਨੂੰ ਤਾਂ ਨਹੀਂ ਚਰਨ ਧੂੜ ਪ੍ਰਾਪਤ ਹੋਣੀ। ਨਸ਼ੇ ਵਿਸ਼ੇ ਵਿਕਾਰਾਂ ਵਾਲੇ ਥਾਂ ਜਾਣ ਵਾਲੇ ਨੂੰ ਸਤਸੰਗਤ ਦੀ ਚਰਨ ਧੂੜ ਪ੍ਰਾਪਤ ਨਹੀਂ ਹੋਣੀ। ਸਤਿਗੁਰੂ ਜੀ ਕਹਿੰਦੇ ਨੇ, ਮਾਇਆ ਇਕੱਲੇ ਪੈਸੇ ਨਹੀਂ, ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਕੱਲਾ ਪੈਸਾ ਤਾਂ ਨਹੀਂ ਸਾਨੂੰ ਪਰਮੇਸ਼ਰ ਨਾਲ ਤੋੜਦਾ, ਪੈਸਾ ਤਾਂ ਲੋੜ ਹੈ। ਅੱਜ ਤੁਸੀਂ ਕੋਈ ਕੱਪੜਾ ਲੈਣਾ ਤਾਂ ਵੀ ਪੈਸੇ ਦੀ ਲੋੜ ਹੈ, ਤੁਸੀਂ ਕੁਝ ਖਾਣ ਵਾਸਤੇ ਖਰੀਦਣਾ ਉਹਦੀ ਵੀ ਪੈਸੇ ਦੀ ਲੋੜ ਹੈ, ਤੁਸੀਂ ਸਫ਼ਰ ਕਰਨਾ ਉੱਥੇ ਵੀ ਪੈਸੇ ਦੀ ਲੋੜ ਹੈ। ਫਿਰ ਅਸੀਂ ਮਾਇਆ ਦਾ ਤਿਆਗ ਕਿਵੇਂ ਕਰ ਦਾਂਗੇ? ਬਹੁਤ ਲੋਕ ਕਹਿੰਦੇ ਜੀ ਇਹ ਤਾਂ ਤਿਆਗੀ ਹੈ, ਹੱਥ ਨਹੀਂ ਲਾਉਂਦਾ। ਜੀਵਨ ਕਿਵੇਂ ਗੁਜ਼ਰਾਨ ਹੋਊਗਾ? ਪੈਸੇ ਨਾਲ ਜੀਵਨ ਚੱਲਣਾ। ਉਹ ਨਹੀਂ ਹੱਥ ਲਾਉਂਦਾ, ਦੂਸਰੇ ਸੇਵਕ ਕੋਲੇ ਫੜਾ ਦਿੰਦੇ। ਇੱਥੇ ਇੱਕ ਬੱਸ 'ਚ ਤਿਆਗੀ, ਤਿਆਗੀ ਉਹਨੂੰ ਕਹਿੰਦੇ ਨੇ, ਉਹਦੀ ਗਊਸ਼ਾਲਾ ਦੀਆਂ ਬੱਸਾਂ ਉਹਦੇ ਕੋਲੇ। ਜੇ ਕਿਸੇ ਨੇ ਕਹਿ ਦਿੱਤਾ ਆਹ ਲਓ ਜੀ ਪੈਸੇ, ਉਹਨੇ ਥੈਲਾ ਕਰ ਦੇਣਾ। ਜੇ ਤੁਸੀਂ 10 ਪਾਤੇ ਤਾਂ ਵੀ ਠੀਕ ਹੈ, ਜੇ 20 ਪਾਤੇ ਤਾਂ ਵੀ ਠੀਕ ਹੈ, ਖੁੱਲ੍ਹੇ ਲੈਣੇ ਆ ਕਹਿੰਦਾ ਇਹਦੇ ਚੋਂ ਕੱਢ ਲਓ। ਪਰ ਉਹ ਲਈ ਤਾਂ ਫਿਰਦਾ ਨਾ ਮਾਇਆ ਨੂੰ ਚੱਕ ਕੇ, ਤਿਆਗ ਤਾਂ ਨਹੀਂ ਨਾ। ਜੇ ਤਿਆਗ ਹੈ ਤਾਂ ਫਿਰ ਤਾਂ ਕਿਤੇ ਬੈਠ ਜੇ, ਜਾ ਕੇ ਪਹਾੜਾਂ 'ਚ ਬਹਿ ਜੇ, ਆ ਬੱਸਾਂ ਚਲਾਉਣ ਦੀ, ਗਊਸ਼ਾਲਾ ਖੋਲ੍ਹਣ ਦੀ ਲੋੜ ਹੀ ਨਹੀਂ। ਮਾਇਆ ਹੁਣ ਘਰ ਵਿੱਚ ਪੁੱਤਰ ਹੋ ਗਿਆ, ਤੁਸੀਂ ਸਤਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਕਰਕੇ ਪੁੱਤਰ ਦੀ ਦਾਤ ਮੰਗੀ ਹੈ ਤੇ ਘਰ ਵਿੱਚ ਪੁੱਤਰ ਹੋ ਗਿਆ, ਤੁਸੀਂ ਸ਼ਰਾਬਾਂ ਪੀਣ ਤੋਂ ਮੁਰਗੇ ਵੱਢਣ ਲੱਗ ਪਏ, ਪਰਮੇਸ਼ਰ ਨਾਲ ਤਾਂ ਟੁੱਟ ਗਏ ਨਾ। ਤੇ ਕਿਹੜੀ ਮਾਇਆ ਨੇ ਤੋੜੇ? ਪਰਿਵਾਰਕ ਮਾਇਆ ਨੇ। ਪਰਿਵਾਰ ਦਾ ਮੋਹ ਵੀ ਇੱਕ ਬਹੁਤ ਵੱਡੀ ਮਾਇਆ ਹੈ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਵਿਸਾਰੇ। ਪੁੱਤਰ ਦੇ ਮੋਹ ਵਿੱਚ ਉਲਝ ਗਿਆ, ਪੁੱਤਰ ਦਾ ਜਨਮ ਦਿਨ ਮਨਾਉਂਦਾ, ਪਰਮੇਸ਼ਰ ਨੂੰ ਟੁੱਟ ਗਿਆ। ਉਹ ਕਰਮ ਮੋਹ ਕਰਨ ਲੱਗ ਪਿਆ। ਪੁੱਤਰ ਜੰਮਿਆ, ਲੋਕਾਂ ਨੇ ਠੱਗੀਆਂ ਮਾਰਨੀਆਂ ਸ਼ੁਰੂ ਕਰਤੀਆਂ, ਇਹਦੇ ਵਾਸਤੇ ਘਰ ਬਣਾਉਣਾ, ਇਹਦੇ ਵਾਸਤੇ ਗੱਡੀਆਂ ਖਰੀਦਣੀਆਂ, ਇਹਦੇ ਵਾਸਤੇ ਜਾਇਦਾਦ ਬਣਾਉਣੀ। ਇਸ ਕਰਕੇ ਮਾਇਆ ਜਿਹੜੀ ਹੈ ਨਾ, ਉਹ ਲੋੜ ਅਨੁਸਾਰ, ਮਹਾਂਪੁਰਸ਼ ਵੀ ਕਿਹਾ ਕਰਦੇ ਸਨ, ਉਹ ਕਹਿੰਦੇ ਲੋੜ ਮਾਇਆ ਤਿਆਗ ਨਹੀਂ ਸਕਦੇ, ਲੋੜ ਅਨੁਸਾਰ ਚਾਹੀਦੀ ਹੈ, ਪਰ ਇਹ ਰਹੇ ਜੇਬ ਤੱਕ, ਗਲ ਤੱਕ ਨਾ ਆਵੇ। ਜਿੱਦੇ ਗਲ ਤੱਕ ਆ ਗਈ ਨਾ, ਉਹਦੇ ਖਰਾਬ ਕਰੂਗੀ। ਜੇ ਛਾਤੀ ਤੇ ਚੜ੍ਹ ਗਈ ਨਾ ਇਹ, ਉਹਦੇ ਤੇਰਾ ਨਾਸ ਕਰ ਦੂਗੀ। ਜਿੰਨਾ ਚਿਰ ਤੇਰੀ ਜੇਬ ਤੱਕ ਸੀਮਤ ਰਹੀ, ਉਨੀ ਦੇਰ ਤੱਕ ਤੇਰਾ ਸਾਥ ਦੇਵੇਗੀ। ਆਓ ਸਤਿਗੁਰੂ ਜੀ ਦੇ ਚਰਨਾਂ 'ਚ ਇਹ ਅਰਦਾਸ ਕਰੀਏ, ਪਾਤਸ਼ਾਹ ਕਿਰਪਾ ਕਰਿਓ। ਹਮ ਅਪਰਾਧੀ ਸਦ ਭੂਲ ਤੇ ਤੁਮ ਬਖਸ਼ਣਹਾਰੇ। ਅਸੀਂ ਅਪਰਾਧੀ ਹਾਂ, ਭੁੱਲਣਹਾਰ ਹਾਂ, ਗਲਤੀਆਂ ਕਰੀ ਜਾ ਰਹੇ ਹਾਂ, ਤੇ ਪਾਤਸ਼ਾਹ ਤੁਸੀਂ ਬਖਸ਼ਣਹਾਰ ਹੋ। ਬਸ ਸਾਨੂੰ ਤੇ ਇੱਕ ਵਿਸ਼ਵਾਸ ਹੈ, ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਾਰਿਆਂ ਨਾਲੋਂ ਵੱਡੇ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਹੈ, ਜਿਨ੍ਹਾਂ ਨੇ ਕਲਯੁਗ ਦੇ ਟਾਕਰੇ ਸਾਡੀ ਇੱਜ਼ਤ ਰੱਖਣੀ ਹੈ। ਸਤਿਗੁਰੂ ਤੁਸੀਂ ਕਿਰਪਾ ਕਰਨੀ ਹੈ, ਜੇ ਅਸੀਂ ਭੁੱਲੇ ਵੀ ਹਾਂ ਤਾਂ ਵੀ ਤੁਸੀਂ ਸਮਝਾਉਣਾ।
ਪਿਤਾ ਸਮਝਾਵੇਂਗੇ ਪੰਕਤੀ ਆਉਂਦੀ ਹੈ, ਸੁਤ ਖਿਨ ਖਿਨ ਭੂਲਣ ਹਾਰ ਪਿਤਾ ਸਮਝਾਵੇਂਗੇ। ਪੁੱਤ ਤਾਂ, ਬੱਚਾ ਤਾਂ ਭੁੱਲਣਹਾਰ ਹੈ, ਹਰ ਪਲ ਗਲਤੀ ਕਰੀ ਜਾ ਰਿਹਾ, ਪਰ ਪਿਤਾ ਸਮਝਾਉਂਦੇ ਨੇ। ਇਸ ਵਾਸਤੇ ਤੁਸੀਂ ਕਿਰਪਾ ਕਰੋ, ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਚੜ੍ਹਦੀਆਂ ਕਲਾ ਬਖਸ਼ੋ। ਇਸੇ ਤਰ੍ਹਾਂ ਸਤਸੰਗਤ ਦਾ ਸਮਾਂ ਬਖਸ਼ਦੇ ਰਹੋ। ਤੁਹਾਡੇ ਚਰਨਾਂ ਨਾਲ ਜੁੜ ਕੇ ਜੀਵਨ ਸਫਲਾ ਕਰ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।